ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਿੰਦਰ ਸਿੰਘ ਜੀ ਸੋਹਣੇ ਵਾਲਾ, ਪਿਤਾ bandi singh ਭਾਈ ਸਾਹਿਬ ਭਾਈ ਜਸਵੰਤ ਸਿੰਘ ਉਰਫ ਕਾਲਾ ਬਾਬਾ ਜੀ ਦੇ ਪਿਤਾ ਜੀ ਦੀ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰਨ ਸਮੇਂ ਦੀਆਂ ਯਾਦਗਾਰੀ ਤਸਵੀਰਾਂ। ਖਾਲਸਾ ਜੀਓ, ਯਾਦ ਰਹੇ ਕਿ ਭਾਈ ਜਸਵੰਤ ਸਿੰਘ ਕਾਲਾ ਦੇ ਜੇਲ੍ਹ ਜਾਣ ਪਿੱਛੋਂ ਪਰਿਵਾਰ ਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰੰਤੂ ਪਰਿਵਾਰ ਨੇ ਹਰ ਮੁਸੀਬਤ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਸਿੱਖੀ ਸਿਦਕ ਅਨੁਸਾਰ ਜ਼ਿੰਦਗੀ ਜਿਉਣ ਦੀ ਮਿਸਾਲ ਕਾਇਮ ਕੀਤੀ। ਕਿਸੇ ਅੱਗੇ ਹੱਥ ਅੱਡਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਵੇਂ ਕਿਵੇਂ ਕਰਕੇ ਆਪਣੀ ਕਿਰਤ ਨਾਲ ਪਰਿਵਾਰ ਨੂੰ ਪਾਲਿਆ। ਭਾਈ ਜਸਵੰਤ ਸਿੰਘ ਪਿਛਲੇ ਅੱਠ ਨੌਂ ਸਾਲ ਤੋਂ ਜੇਲ੍ਹ ਵਿੱਚ ਨਜ਼ਰਬੰਦ ਹਨ। ਇੱਥੇ ਦਸ ਦਿਨ ਆਦਮੀ ਘਰੋਂ ਚਲੇ ਜਾਵੇ ਤਾਂ ਭਾਅ ਦੀ ਬਣ ਜਾਂਦੀ ਹੈ, ਪਰੰਤੂ ਧੰਨ ਹਨ ਗੁਰੂ ਦੇ ਸਿੱਖ ਜਿਨ੍ਹਾਂ ਨੇ ਪੁਲਿਸ ਦੀ ਕੁੱਟ ਵੀ ਖਾਧੀ ਅਤੇ ਜੇਲ੍ਹਾਂ ਵੀ ਕੱਟ ਰਹੇ ਹਨ ਤੇ ਹਜੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਹਨ। ਮੈਂ ਖੁਦ ਭਾਈ ਜਸਵੰਤ ਸਿੰਘ ਕਾਲਾ ਨਾਲ ਫਰੀਦਕੋਟ ਜੇਲ੍ਹ ਵਿੱਚ ਨਜ਼ਰਬੰਦ ਰਿਹਾ ਹਾਂ। ਬਹੁਤ ਚੰਗੇ ਸੁਭਾਅ ਦੇ ਮਾਲਕ ਹਨ ਭਾਈ ਸਾਹਿਬ। ਜਿੰਨਾ ਚਿਰ ਜੇਲ੍ਹ ਵਿੱਚ ਰਹੇ ਹਾਂ, ਲਗਭਗ ਪ੍ਰਸ਼ਾਦਾ ਪਾਣੀ ਇਕੱਠੇ ਛਕਦੇ ਰਹੇ। ਬਹੁਤ ਤਰੀਕੇ ਨਾਲ ਮੈਨੂੰ ਜੇਲ੍ਹ ਵਿੱਚ ਗਏ ਨੂੰ ਭਾਈ ਸਾਹਿਬ ਨੇ ਸਾਂਭਿਆ ਸੀ। ਬਾਪੂ ਜੀ ਦੇ ਚਲੇ ਜਾਣ ਦਾ ਘਾਟਾ ਨਾ ਪੂਰਾ ਹੋਣ ਵਾਲਾ ਹੈ। ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਬਾਪੂ ਗੁਰਬਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਭਾਈ ਜਸਵੰਤ ਸਿੰਘ ਕਾਲਾ ਨੇ ਇਹਨਾਂ ਦੇ ਸਾਥੀਆਂ ਨੇ ਟੀ*ਸੀ ਵਾਲੇ ਬੇਰ ਝਾੜੇ ਹਨ। ਲੱਖਾਂ ਪਖੰਡੀ ਗੁਰਦੇਵ ਪ੍ਰੇਮੀ ਅਤੇ ਹੋਰ ਲੰਮੇ ਸਮੇਂ ਤੋਂ ਵੀ ਵੀਰ ਜੇਲ੍ਹ ਵਿੱਚ ਬੰਦ ਹੈ। ਆਓ ਅਰਦਾਸ ਕਰੀਏ ਸੱਚੇ ਪਾਤਸ਼ਾਹ ਜਲਦੀ ਰਿਹਾਈਆਂ ਬਖਸ਼ਣ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।